90 ਦੇ ਦਹਾਕੇ 'ਚ ਜੰਮੇ ਮੁੰਡਿਆਂ ਦੀ ਜ਼ਿੰਦਗੀ ਕਿਵੇਂ ਦੀ ਰਹੀ ਬਾਲੀ ਘੈਂਟ ਤੇ ਸੰਘਰਸ਼ ਭਰੀ ਅਸੀਂ ਐਂਟੀਨਾ ਵੀ ਕਮਾਏ ਆ ਬਲੈਕ ਐਂਡ ਵਾਈਟ ਟੀਵੀ ਵੀ ਵੇਖਿਆ ਅਸੀਂ ਕੈਸਟਾਂ ਵੀ ਵੇਖੀਆਂ ਪਹਿਲੀ ਡਰਾਈਵਰੀ ਅਸੀਂ ਸਾਈਕਲ ਤੇ ਹੀ ਸਿੱਖੀ ਸੀ 10-10 ਕਿਲੋਮੀਟਰ ਦੂਰ ਸਕੂਲੇ ਸਾਈਕਲ ਤੇ ਹੀ ਜਾਂਦਾ ਸੀ ਤੇ ਰਾਹ ਵਿੱਚ ਆਉਂਦਿਆ ਫਿਰ ਗੰਨੇ ਤੋੜ ਕੇ ਚੁਪਨੇ ਦਸਵੀਂ ਦੇ ਪੇਪਰਾਂ 'ਚ ਇੱਕ ਮੋਟਰਸਾਈਕਲ ਤੇ ਚਾਰ ਜਣੇ ਚੜ੍ਹ ਕੇ ਜਾਂਦਾ ਸੀ ਜਿੱਥੇ ਬੋਰਡ ਹੁੰਦਾ ਸੀ ਉੱਥੇ ਪਹੁੰਚ ਜਾਂਦੇ ਸੀ ਅਸੀਂ ਟਰੈਕਟਰ ਚਲਾਉਣਾ ਸਿੱਖਿਆ ਮੈਸੀ ਚਿੱਟੇ ਸਕਾਟ ਜਾਂ ਜੀਟਰ ਤੋਂ 743 ਸਵਰਾਜ ਕਿਸੇ ਵਿਰਲੇ-ਵਰਲੇ ਕੋਲ ਹੁੰ ਤੇ ਜਾ ਮਹਿੰਦਰਾ ਬਾਪੂ ਦੀ ਰੋਟੀ ਮੰਡੀ ਚ ਲੈ ਕੇ ਅਸੀਂ ਗਏ ਆ ਕਾਲੀ ਰਬੜ ਦੀ ਗੇਂਦ ਨਾਲ ਪਤਾ ਨਹੀਂ ਕਿੰਨੇ ਕੁ ਟੂਰਨਾਮੈਂਟ ਖੇਡੇ ਹੋਣੇ ਆ ਨਾਈ ਦੀ ਦੁਕਾਨ ਚ ਸਾਬਰ ਕੋਟੀ ਤੇ ਸਰਦੂਲ ਸਿਕੰਦਰ ਚੱਲਦਾ ਹੁੰਦਾ ਸੀ ਤੇ ਫੋਟੋਆਂ ਕ੍ਰਿਸ਼ਮਾ ਕਪੂਰ ਦੀਆਂ ਗੋਲੀ ਵਾਲਾ ਬੱਤਾ ਉਦੋਂ ਲਈਦਾ ਸੀ ਜਦੋਂ ਝੋਨਾ ਝਾਨਾ ਚੰਗਾ ਨਿਕਲ ਆਉਂਦਾ ਸੀ ਹੁਣ ਡਾਕਟਰ ਘਰੇ ਸੱਦ ਕੇ ਮੱਝਾਂ ਨੂੰ ਟੀਕੇ ਲਵਾ ਲਈਦੇ ਆ ਨਹੀਂ ਉਦੋਂ ਪਿੰਡ ਚ ਸਿਰਫ ਇੱਕੋ ਮਾਲੀ ਹੁੰਦਾ ਸੀ ਤੇ ਸਾਰੇ ਪਿੰਡ ਦੀਆਂ ਮੱਝਾਂ ਉੱਥੇ ਹੀ ਖੜਦੇ ਸੀ ਉਹ ਪਹਿਲਾਂ 50 ਰੁਪਏ ਲੈਂਦੇ ਸੀ ਫਿਰ 100 ਕਰਤਾ ਸੀ ਰੇੜੇ ਤੋਂ ਪੱਠੇ ਲਿਉਣੇ ਇੱਕ ਲਾਤ ਲਮਗਾ ਕੇ ਰੇੜੇ ਦੇ ਅੱਗੇ ਬੈਠਣਾ ਵਜ਼ਨ ਪਿੱਛੇ ਜ਼ਿਆਦਾ ਹੋ ਜਾਣਾ ਆੜ-ਉੜ ਲਗਾਉਣ ਲੱਗਿਆਂ ਗੱਡੀ ਲੇਰ ਹੋ ਜਾਣੀ ਫਿਰ ਦੁਬਾਰਾ ਪੱਠੇ ਲੱਦਣੇ ਚਪਲ ਦੀ ਬੱਦਰ ਟੁੱਟ ਜਾਣੀ ਤੇ ਮੇਖ ਲਾਉਣੀ Tata Indicom ਦਾ ਫੋਨ ਲਵਾਇਆ ਸੀ ਘਰੇ ਫਿਰ ਮੋਬਾਈਲ ਆ ਗਿਆ iPhone ਠੀਕ ਆ ਪਰ Nokia ਇਦਾਂ ਚੱਲਿਆ ਸੀ ਜਿਵੇਂ ਮੂਸੇ ਵਾਲਾ 2 ਸਾਲ ਸਲਾਵਾਾਂ ਕੀਤੀਆਂ ਸੀ ਜਦੋਂ ਡਿਸ਼ ਲਵਾਈ ਸੀ ਬਾਪੂ ਨੂੰ ਇਹੀ ਹਵਾਲਾ ਦਿੱਤਾ ਸੀ ਕਿ ਉਹਦੇ ਤੇ ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੱਲਦਾ ਰਹਿੰਦਾ ਰਾਜ ਮਿਸਤਰੀ ਦਾ ਆਦਾ ਕੰਮ ਸਾਨੂੰ ਆਉਂਦਾ ਸੀ ਕਿਉਂਕਿ ਖੁਰਲੀ ਹਰ ਸਾਲ ਬਣਾਉਣੀ ਪੈਂਦੀ ਸੀ ਉਦੋਂ ਲੱਗਦਾ ਸੀ ਕਿ ਘਰ ਦੇ ਜਾਣ ਕੇ ਪੈਸੇ ਨਹੀਂ ਦਿੰਦੇ ਪਰ ਉਦੋਂ ਪੈਸੇ ਹੁੰਦੇ ਹੀ ਨਹੀਂ ਸੀ ਯਾਰ ਪਰ ਫਿਰ ਵੀ ਘਰਦਿਆਂ ਨੇ ਕਾਲਜ ਪੜਾ ਦਿੱਤਾ ਬਹੁਤ ਗਲਤ ਫਹਿਮੀਆਂ ਹੁਣ ਦੂਰ ਹੋਈਆਂ ਜਦੋਂ ਆਪਣੇ ਬੱਚੇ ਹੋਏ